ਬੀਤੇ ਕੱਲ੍ਹ ਹੁਸਿਆਰਪੁਰ ਦੇ ਮੁਹੱਲਾ ਨਿਊ ਦੀਪ ਨਗਰ ਤੋਂ ਇੱਕ ਪੰਜ ਸਾਲ ਦਾ ਬੱਚਾ ਕਿਡਨੈਪ ਹੋਇਆ ਸੀ, ਜਿਸ ਦੀ ਇੱਕ ਸੀਸੀਟੀਵੀ ਵਾਇਰਲ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਸਾਰੇ ਹੀ ਐਫਰਟਸ ਲਗਾ ਕੇ ਬੀਤੀ ਰਾਤ ਹੀ ਕਿਡਨੈਪਰ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਤੋਂ ਬਾਅਦ ਕਿਡਨੈਪਰ ਦੀ ਨਿਸ਼ਾਨਦੇਹੀ ਦੇ ਉੱਤੇ ਅੱਜ ਹੁਸਿਆਰਪੁਰ ਦੇ ਮੰਡੀ 'ਚ ਸਥਿਤ ਸ਼ਮਸ਼ਾਨ ਘਾਟ ਵਿੱਚੋਂ ਬੱਚੇ ਦੀ ਡੈੱਡ ਬੋਡੀ ਬਰਾਮਦ ਕੀਤੀ ਗਈ। ਮੌਕੇ ਤੇ ਪਹੁੰਚੇ ਐਸਐਸਪੀ ਹੁਸਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਇੱਕ ਕੰਪਲੇਂਟ ਆਈ ਸੀ ਕਿ ਇੱਕ ਪੰਜ ਸਾਲ ਦਾ ਬੱਚਾ ਗੁੰਮ ਹੋਇਆ ਹੈ, ਜਿਸ ਸੰਬੰਧੀ ਉਹਨਾਂ ਨੇ ਛਾਣਬੀਣ ਸ਼ੁਰੂ ਕੀਤੀ ਤੇ ਉਹਨਾਂ ਦੇ ਹੱਥ ਇੱਕ ਸੀਸੀਟੀਵੀ ਲੱਗੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ।
ਕੱਲ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, ਪੰਜ ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਅ, ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ। ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ, ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅ, ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ, ਉਹ ਕੀਤੀ ਜਾਊਗੀ।
ਉਹਨਾਂ ਨੇ ਕਿਹਾ ਕਿ ਕਿਡਨੈਪਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇਸ ਨੂੰ ਜਲਦੀ ਤੋਂ ਜਲਦੀ ਸਜ਼ਾ ਦਿਵਾਈ ਜਾਵੇਗੀ। ਬੀਤੇ ਕੱਲ੍ਹ ਹੁਸਿਆਰਪੁਰ ਦੇ ਮੁਹੱਲਾ ਨਿਊ ਦੀਪ ਨਗਰ ਤੋਂ ਇੱਕ ਪੰਜ ਸਾਲ ਦਾ ਬੱਚਾ ਕਿਡਨੈਪ ਹੋਇਆ ਸੀ, ਜਿਸ ਦੀ ਇੱਕ ਸੀਸੀਟੀਵੀ ਵਾਇਰਲ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਸਾਰੇ ਹੀ ਐਫਰਟਸ ਲਗਾ ਕੇ ਬੀਤੀ ਰਾਤ ਹੀ ਕਿਡਨੈਪਰ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਤੋਂ ਬਾਅਦ ਕਿਡਨੈਪਰ ਦੀ ਨਿਸ਼ਾਨਦੇਹੀ ਦੇ ਉੱਤੇ ਅੱਜ ਹੁਸਿਆਰਪੁਰ ਦੇ ਮੰਡੀ 'ਚ ਸਥਿਤ ਸ਼ਮਸ਼ਾਨ ਘਾਟ ਵਿੱਚੋਂ ਬੱਚੇ ਦੀ ਡੈੱਡ ਬੋਡੀ ਬਰਾਮਦ ਕੀਤੀ ਗਈ। ਮੌਕੇ ਤੇ ਪਹੁੰਚੇ ਐਸਐਸਪੀ ਹੁਸਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਇੱਕ ਕੰਪਲੇਂਟ ਆਈ ਸੀ ਕਿ ਇੱਕ ਪੰਜ ਸਾਲ ਦਾ ਬੱਚਾ ਗੁੰਮ ਹੋਇਆ ਹੈ, ਜਿਸ ਸੰਬੰਧੀ ਉਹਨਾਂ ਨੇ ਛਾਣਬੀਣ ਸ਼ੁਰੂ ਕੀਤੀ ਤੇ ਉਹਨਾਂ ਦੇ ਹੱਥ ਇੱਕ ਸੀਸੀਟੀਵੀ ਲੱਗੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ।
ਕੱਲ੍ਹ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ ਪੰਜ ਸਾਲ ਦਾ, ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ ਨਿਊ ਦੀਪ ਨਗਰ ਦੇ ਵਿੱਚੋਂ। ਅਸੀਂ ਥੋੜ੍ਹਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਅ, ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਉਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਊਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ, ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅ, ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ।
ਉਹਨਾਂ ਨੇ ਕਿਹਾ ਕਿ ਕਿਡਨੈਪਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇਸ ਨੂੰ ਜਲਦੀ ਤੋਂ ਜਲਦੀ ਸਜ਼ਾ ਦਿਵਾਈ ਜਾਵੇਗੀ। ਬੀਤੇ ਕੱਲ੍ਹ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪ ਨਗਰ ਤੋਂ ਇੱਕ ਪੰਜ ਸਾਲ ਦਾ ਬੱਚਾ ਕਿਡਨੈਪ ਹੋਇਆ ਸੀ, ਜਿਸ ਦੀ ਇੱਕ ਸੀਸੀਟੀਵੀ ਵਾਇਰਲ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਸਾਰੇ ਹੀ ਐਫਰਟਸ ਲਗਾ ਕੇ ਬੀਤੀ ਰਾਤ ਹੀ ਕਿਡਨੈਪਰ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਤੋਂ ਬਾਅਦ ਕਿਡਨੈਪਰ ਦੀ ਨਿਸ਼ਾਨਦੇਹੀ ਦੇ ਉੱਤੇ ਅੱਜ ਹੁਸ਼ਿਆਰਪੁਰ ਦੇ ਮੰਡੀ 'ਚ ਸਥਿਤ ਸ਼ਮਸ਼ਾਨ ਘਾਟ ਵਿੱਚੋਂ ਬੱਚੇ ਦੀ ਡੈੱਡ ਬੋਡੀ ਬਰਾਮਦ ਕੀਤੀ ਗਈ। ਮੌਕੇ ਤੇ ਪਹੁੰਚੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਇੱਕ ਕੰਪਲੇਂਟ ਆਈ ਸੀ ਕਿ ਇੱਕ ਪੰਜ ਸਾਲ ਦਾ ਬੱਚਾ ਗੁੰਮ ਹੋਇਆ ਹੈ, ਜਿਸ ਸੰਬੰਧੀ ਉਹਨਾਂ ਨੇ ਛਾਣਬੀਣ ਸ਼ੁਰੂ ਕੀਤੀ ਤੇ ਉਹਨਾਂ ਦੇ ਹੱਥ ਇੱਕ ਸੀਸੀਟੀਵੀ ਲੱਗੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ।
ਕੱਲ੍ਹ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ ਪੰਜ ਸਾਲ ਦਾ, ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ ਨਿਊ ਦੀਪ ਨਗਰ ਦੇ ਵਿੱਚੋਂ। ਅਸੀਂ ਥੋੜ੍ਹਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਅ, ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਉਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ, ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ, ਉਹ ਕੀਤੀ ਜਾਊਗੀ।
ਉਹਨਾਂ ਨੇ ਕਿਹਾ ਕਿ ਕਿਡਨੈਪਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇਸ ਨੂੰ ਜਲਦੀ ਤੋਂ ਜਲਦੀ ਸਜ਼ਾ ਦਿਵਾਈ ਜਾਵੇਗੀ। ਬੀਤੇ ਕੱਲ੍ਹ ਹੁਸਿਆਰਪੁਰ ਦੇ ਮੁਹੱਲਾ ਨਿਊ ਦੀਪ ਨਗਰ ਤੋਂ ਇੱਕ ਪੰਜ ਸਾਲ ਦਾ ਬੱਚਾ ਕਿਡਨੈਪ ਹੋਇਆ ਸੀ, ਜਿਸ ਦੀ ਇੱਕ ਸੀਸੀਟੀਵੀ ਵਾਇਰਲ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਸਾਰੇ ਹੀ ਐਫਰਟਸ ਲਗਾ ਕੇ ਬੀਤੀ ਰਾਤ ਹੀ ਕਿਡਨੈਪਰ ਨੂੰ ਹਿਰਾਸਤ ਦੇ ਵਿੱਚ ਲਿਆ, ਜਿਸ ਤੋਂ ਬਾਅਦ ਕਿਡਨੈਪਰ ਦੀ ਨਿਸ਼ਾਨਦੇਹੀ ਦੇ ਉੱਤੇ ਅੱਜ ਹੁਸਿਆਰਪੁਰ ਦੇ ਮੰਡੀ 'ਚ ਸਥਿਤ ਸ਼ਮਸ਼ਾਨ ਘਾਟ ਵਿੱਚੋਂ ਬੱਚੇ ਦੀ ਡੈੱਡ ਬੋਡੀ ਬਰਾਮਦ ਕੀਤੀ ਗਈ। ਮੌਕੇ ਤੇ ਪਹੁੰਚੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਇੱਕ ਕੰਪਲੇਂਟ ਆਈ ਸੀ ਕਿ ਇੱਕ ਪੰਜ ਸਾਲ ਦਾ ਬੱਚਾ ਗੁੰਮ ਹੋਇਆ ਹੈ, ਜਿਸ ਸੰਬੰਧੀ ਉਹਨਾਂ ਨੇ ਛਾਣਬੀਣ ਸ਼ੁਰੂ ਕੀਤੀ ਤੇ ਉਹਨਾਂ ਦੇ ਹੱਥ ਇੱਕ ਸੀਸੀਟੀਵੀ ਲੱਗੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ।
ਕੱਲ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ ਪੰਜ ਸਾਲ ਦਾ, ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ। ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ, ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ, ਉਹ ਕੀਤੀ ਜਾਊਗੀ।
ਉਹਨਾਂ ਨੇ ਕਿਹਾ ਕਿ ਕਿਡਨੈਪਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਇਸ ਨੂੰ ਜਲਦੀ ਤੋਂ ਜਲਦੀ ਸਜ਼ਾ ਦਿਵਾਈ ਜਾਵੇਗੀ।